ਪ੍ਰਬੰਧਕੀ ਸੰਪਾਦਕ ਰੋਜ਼ਾਨਾ ਲੋਕ ਸੇਵਕ ਵੈਬ ਚੈਨਲ ਤੋਂ, ਵੈਬ ਟੀਵੀ ਲੋਕ ਸੇਵਕ ਤੋਂ ਗੱਲ ਕਰ ਰਿਹਾ ਕਿ ਸਾਨੂੰ ਇੱਕ ਗੁਰਦੀਪ ਸਿੰਘ ਵਾਸੀ ਸੁਲਹਾਨੀ ਵੱਲੋਂ ਦਰਖਾਸਤ ਪ੍ਰਾਪਤ ਹੋਈ ਸੀ ਕਿ ਗੁਰਸੇਵਕ ਸਿੰਘ ਨਾਂ ਦੇ ਇੱਕ ਵਿਅਕਤੀ ਜੋ ਕਿ ਸੁਲਹਾਨੀ ਪਿੰਡ ਨਾਲ ਸੰਬੰਧਿਤ ਹੈ, ਗੁਰਦੀਪ ਸਿੰਘ ਦੇ ਅੱਠਵੀਂ ਦੇ ਸਰਟੀਫਿਕੇਟ ਤੇ ਉਹ ਪਸ਼ੂ ਪਾਲਣ ਵਿਭਾਗ ਦੇ ਵਿੱਚ ਨੌਕਰੀ ਕਰ ਰਿਹਾ ਹੈ। ਇਸ ਸੰਬੰਧ ਵਿੱਚ ਵੇਖਦੇ ਹਾਂ ਇੱਕ ਸੰਖੇਪ ਰਿਪੋਰਟ।
ਪਹਿਲਾਂ ਮੈਂ Gurdeep Singh son of Bhagat Singh, village post office Liani, ਤਹਿਸੀਲ ਵਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹਾਂ ਅਤੇ ਮੈਂ ਅਠਾਸੀ ਵਿੱਚ ਐਸ ਪੀ ਓ ਭਰਤੀ ਫਿਰੋਜ਼ਪੁਰ ਹੋਇਆ ਸੀ ਅਤੇ ਮੈਂ ਨੌਕਰੀ ਕਰਦਾ ਰਿਹਾ। ਉਦੋਂ ਬਾਅਦ ਵਿੱਚ Gursewak Singh son of Gurdev Singh, village post office Liani, ਇਹ ਵੀ ਮੇਰੇ ਨਾਲ ਉੱਥੇ ਲੱਗ ਗਿਆ, ਭਰਤੀ ਹੋ ਗਿਆ। ਉਦੋਂ ਬਾਅਦ 'ਚ ਇਹਨੇ ਮੇਰੇ ਸਰਟੀਫਿਕੇਟ ਅੱਠਵੀਂ ਦਾ ਕੱਢ ਕੇ ਇਹਨੇ ਆਪਦੇ ਵੈਟਰਨਰੀ ਦੂਜੇ ਇਹ ਪਸ਼ੂ ਪਾਲਣ ਵਿਭਾਗ ਵਿੱਚ ਹੁਣ ਭਰਤੀ ਹੋਇਆ ਹੈ ਪਚਾਨਵੇਂ ਵਿੱਚ। ਇਹ ਮੇਰੇ ਸਰਟੀਫਿਕੇਟ ਕੱਢ ਕੇ ਅੱਠਵੀਂ ਦਾ, ਇਹ ਛੇਵੀਂ ਪਾਸ ਆ। ਛੇਵੀਂ ਪਾਸ ਹਾਲਾਂਕਿ ਬੰਦਾ ਕੋਈ ਰੱਖ ਹੀ ਨਹੀਂ ਸਕਦੇ ਸਰਕਾਰ, ਅੱਠ ਤੋਂ ਘੱਟ ਕੋਈ ਸਰਕਾਰ ਵੀ ਬੰਦਾ ਨਹੀਂ ਰੱਖਦੀ। ਹੁਣ ਇਹ ਵੈਟਰਨਰੀ ਹਸਪਤਾਲ ਵਿੱਚ ਲੱਗਾ ਹੈ ਧੰਨਾ ਸ਼ਹੀਦ ਅਤੇ ਨੌਕਰੀ ਕਰ ਰਿਹਾ ਹੈ। ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਮੇਰਾ ਬਣਦਾ ਹੱਕ ਮੈਨੂੰ ਦਵਾਇਆ ਜਾਵੇ, ਇਸ 'ਤੇ ਕਾਨੂੰਨੀ ਕਾਰਵਾਈ ਕਰਕੇ ਇਸ ਨੂੰ ਅੰਦਰ ਭੇਜਿਆ ਜਾਵੇ।
ਗੁਰਸੇਵਕ ਸਿੰਘ ਮੇਰਾ ਨਾਮ ਜੀ।
ਕਿੱਥੇ ਰਿਹਾਇਸ਼ ਹੈ ਸੀ?
ਸਲਾਹਣੀ ਪਿੰਡ ਆ ਜੀ।
ਤੁਸੀਂ ਧੰਨਾ ਸ਼ਹੀਦ ਵੈਟਰਨਰੀ ਡਿਸਪੈਂਸਰੀ ਵਿੱਚ ਬਤੌਰ ਕੀ ਲੱਗੇ ਆ?
ਦਰਜਾ ਚਾਰ ਲੱਗਾ ਜੀ।
ਤੇ ਕਿੰਨੀ ਦੇਰ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ?
ਪੱਕੀ ਡੇਟ ਤਾਂ ਪਤਾ ਨਹੀਂ, ਮੈਨੂੰ ਅੰਦਾਜ਼ਾ ਜਿਹਾ ਵੀ ਸੱਤ ਅੱਠ ਸਾਲ ਹੋ ਗਏ ਇੱਥੇ।
ਸੱਤ ਅੱਠ ਸਾਲ ਤੋਂ ਤੁਸੀਂ ਵੈਟਰਨਰੀ ਡਿਸਪੈਂਸਰੀ ਧੰਨਾ ਸ਼ਹੀਦ ਹੈ?
ਕੁਛ ਵਿੱਚੋਂ ਰਟੌਲੀ ਮੇਰੀ ਬਦਲੀ ਹੋ ਗਈ ਸੀ ਜੀ।
ਅੱਛਾ ਅੱਛਾ,
ਰਟੌਲ ਰਾਹੀਂ ਉੱਥੇ ਵਿੱਚ ਮਤਲਬ ਵੀ ਇੱਥੋਂ ਜਿਹੜੇ ਮੇਰੇ ਇੰਸਪੈਕਟਰ ਸਾਹਿਬ ਸੀ ਉਹ ਰਿਟਾਇਰਮੈਂਟ ਹੋ ਗਏ ਅਤੇ ਫਿਰ ਮੈਨੂੰ ਰਟੌਲੀ ਕੁਛ ਟਾਈਮ ਲਾ ਤਾ ਸੀਗਾ।
ਓਕੇ ਓਕੇ, ਠੀਕ ਹੈ।
ਹਾਂਜੀ।
ਤੇ ਕਿਹੜੇ ਸਰਟੀਫਿਕੇਟ ਤੋਂ ਤੁਸੀਂ ਇੱਥੇ ਜੁਆਇਨਿੰਗ ਕੀਤੀ ਸੀਗੀ ਜਦੋਂ ਵੈਟਰਨਰੀ ਡਿਪਾਰਟਮੈਂਟ ਦੇ ਵਿੱਚ ਆਏ ਹੋ ਤੁਸੀਂ? ਕਿਹੜਾ ਸਰਟੀਫਿਕੇਟ ਲਾਇਆ ਸੀ ਤੁਸੀਂ ਉਦੋਂ?
ਮੈਂ ਜੀ ਸੱਤਵੀਂ ਫੇਲ ਦਾ ਲਾਇਆ ਸੀਗਾ ਜੀ।
ਅੱਛਾ,
ਹਾਂਜੀ।
ਉਹਦੇ 'ਚ ਤੁਸੀਂ ਜੁਆਇਨ, ਸੱਤਵੀਂ ਫੇਲ ਦੇ ਸਰਟੀਫਿਕੇਟ ਤੇ ਜੁਆਇਨ ਕਰ ਲਿਆ।
ਹਾਂਜੀ।
ਕਿੰਨੇ ਸਾਲ ਤੋਂ ਤੁਸੀਂ ਸੇਵਾ ਕਰ ਰਹੇ ਹੋ ਵੈਟਰਨਰੀ ਡਿਪਾਰਟਮੈਂਟ 'ਚ?
ਮੈਨੂੰ ਅੰਦਾਜ਼ਾ ਹੀ ਲੱਗਦਾ ਜੀ ਤੇਈ ਚੌਵੀ ਸਾਲ ਹੋ ਗਏ ਜੀ।
ਤੀਹ ਚੌਵੀ ਸਾਲ, ਠੀਕ, ਓਕੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਸਿੰਘ, ਮੈਂ ਇੱਥੇ ਬਤੌਰ ਵੈਟਰਨਰੀ ਇੰਸਪੈਕਟਰ ਜੋਬ ਕਰ ਰਿਹਾ। ਮੈਂ ਇੱਥੇ ਪੰਜ ਜੁਲਾਈ ਦੋ ਹਜ਼ਾਰ ਤੇਈ ਤੋਂ ਆਪਣੇ ਧੰਨਾਸ਼ਾਹੀ ਜੋਬ ਕਰ ਰਿਹਾ। ਉਸ ਤੋਂ ਪਹਿਲਾਂ ਦਾ ਵੀ ਮੈਨੂੰ ਅੰਕਲ ਗੁਰਸੇਵਕ ਬਾਰੇ, ਇਹਨਾਂ ਬਾਰੇ ਕੁਛ ਪਤਾ ਨਹੀਂ ਗਾ ਵੀ ਇਹ ਕਿਸ ਤਰ੍ਹਾਂ ਕਦੋਂ ਆਏ ਇੱਥੇ, ਕਦੋਂ ਨਹੀਂ, ਉਹਨਾਂ ਦੇ ਬਾਰੇ ਇਹਨਾਂ ਤੋਂ ਪਤਾ ਕਰ ਲਓ।
ਹੋਰ ਕਰਦੇ
ਇਹ ਬਤੌਰ ਦਰਜਾ ਚਾਰ ਇੱਥੇ ਜੋਬ ਕਰਦੇ ਜੀ।
ਅਹ ਤੁਸੀਂ ਕਿੰਨੀ ਤਰੀਕ ਨੂੰ ਇੱਥੇ ਜੁਆਇਨ ਕੀਤਾ ਇੰਸਪੈਕਟਰ ਸਾਹਿਬ?
ਮੇਰੀ ਜੁਆਇਨਿੰਗ ਹੈਗੀ ਜੀ ਪੰਜ ਜੁਲਾਈ ਦੋ ਹਜ਼ਾਰ ਤੇਈ ਨੂੰ ਜੀ।
ਗੁਰਸੇਵਕ ਸਿੰਘ ਜਿਹੜੇ ਦਰਜਾ ਚਾਰ ਕਰਮਚਾਰੀ ਆ, ਤੁਹਾਡੇ ਤੋਂ ਪਹਿਲਾਂ ਇੱਥੇ ਸੀ?
ਹਾਂਜੀ, ਇਹ ਪਹਿਲਾਂ ਸੀ ਇੱਥੇ ਮੈਂ ਜੁਆਇਨਿੰਗ।